ਅੱਜ ਇਹ ਸੋਚਣ ਦੀ ਲੋੜ ਆ ਵੀ ਤੁਹਾਡੇ ਨਾਲ ਹੋ ਕੀ ਰਹੀ ਆ। ਨਾਲੇ ਬੰਦੇ ਤੁਹਾਡੇ ਧੱਕੇ ਨਾਲ ਘਰੇ ਜ਼ਹਿਰ ਭੇਜ ਰਹੇ ਆ, ਕੈਂਸਰ ਵੰਡ ਰਹੇ ਆ, ਤੁਹਾਡੀਆਂ ਕਿਡਨੀਆਂ ਖਤਮ ਕਰ ਰਹੇ ਆ, ਤੁਹਾਡੇ ਗੁਰਦੇ ਖਰਾਬ ਕਰ ਰਹੇ ਆ, ਤੇ ਨਾਲੇ ਬੰਦੇ ਤੁਹਾਨੂੰ ਚੈਲੰਜ ਕਰ ਰਹੇ ਆ। ਚੈਲੰਜ ਕੀ, ਸੌ ਸੌ ਕਰੋੜ ਰੁਪਈਆ ਇਹ ਚੜਾ ਰਹੇ ਆ, ਸਰਕਾਰਾਂ ਨੂੰ ਦੇ ਰਹੇ ਆ, ਹੋਰਾਂ ਨੂੰ ਜਿਹੜੇ ਜਿਹੜੇ ਇਹਨਾਂ ਦੇ ਕੋਈ ਛਾਪੇ ਮਾਰਦੇ ਆ ਉਹ ਅਧਿਕਾਰੀਆਂ ਨੂੰ ਸਾਰਿਆਂ ਨੂੰ ਪੈਸੇ ਦੇ ਕੇ ਖਰੀਦ ਰਹੇ ਆ। ਹੁਣ ਮੈਂ ਤਾਂ ਇੱਕ ਨਵੀਂ ਗੱਲ ਸੁਣੀ ਆ, ਕਹਿੰਦੇ ਵੀ ਜੇ ਇਹਨਾਂ ਦੀ ਫੈਕਟਰੀ ਕੋਲੇ ਜਾ ਕੇ ਕੋਈ ਬੰਦਾ ਵੀਡੀਓ ਬਣਾ ਲੈਂਦਾ ਨਾ, ਉਹ ਚੈਨਲ ਵਾਲਿਆਂ ਨੂੰ ਕਹਿ ਦਿੰਦੇ ਆ ਲੋਕਲ ਨੂੰ ਵੀ ਤੂੰ ਦੱਸ ਓਏ ਲੱਖ ਲੈਣਾ, ਦੋ ਲੱਖ ਲੈਣਾ, ਵੀਡੀਓ ਨਾ ਕਿਤੇ ਪਾਈ, ਡਿਲੀਟ ਕਰ ਦੇ। ਉਹ ਪਾਣੀ ਭਰਾਵੋ ਆਪਾਂ ਨੂੰ ਸਿੱਧਮ ਸਿੱਧਾ ਮਾਰ ਦੇਣਗੇ, ਪੱਲੇ ਆਪਣੇ ਕੱਖ ਨਹੀਂ ਰਹਿਣਾ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅੱਜ ਪੰਜਾਬ ਵੱਡੀ ਲੜਾਈ ਲੜ ਰਿਹਾਗਾ ਤੇ ਲੱਖੇ ਸਿਧਾਣੇ ਬਾਈ ਤੇ ਅਵਤੋਜ ਮਾਨ ਦੀ ਜਿਹੜੀ ਕਾਲ ਦਿੱਤੀ ਆ ਜਾਂ ਹੋਰ ਸਾਰੀ ਟੀਮ ਨੇ ਜਿਹਨੇ ਕਾਲ ਦਿੱਤੀ ਆ, ਪਹੁੰਚੋ, ਕਾਇਮ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਚਾਰੇ ਪਾਸਿਓਂ ਘਿਰ ਚੁੱਕੇ ਆ। ਬੋਲੀ ਦੀ ਲੜਾਈ, ਪਾਣੀ ਦੀ ਲੜਾਈ, ਤੁਸੀਂ ਸੇਫ ਕਿੱਥੇ ਰਹਿ ਗਏ ਯਾਰ? ਲਓ ਬਾਈ ਜੀ, ਗੱਲ ਹੈਗੀ ਆ ਵੱਡਾ ਮਸਲਾ, ਤੁਹਾਨੂੰ ਪਤਾਗਾ ਨਸਲਾਂ ਦੀ ਫਸਲਾਂ ਦੀ ਸਾਰੇ ਕਾਸੇ ਦੀ ਲੜਾਈ ਪੰਜਾਬ ਨੇ ਵਿੱਢੀ ਹੋਈ ਆ, ਕਿਉਂਕਿ ਪੰਜਾਬ ਤੇ ਸਮੇਂ-ਸਮੇਂ ਸਿਰ ਤੇ ਭੀੜਾਂ ਪੈਂਦੀਆਂ ਰਹੀਆਂ ਤੇ ਪੰਜਾਬ ਕਦੇ ਦਬਿਆ ਨਹੀਂ, ਤੇ ਪੰਜਾਬ ਲੜਾਈ ਵੀ ਫਿਰ ਖੁੱਲ ਕੇ ਲੜਦਾ ਜਦੋਂ ਲੜਦਾ ਹਨਾ। ਪੰਜਾਬ ਕਾਇਮ ਹੋ ਕੇ ਜੇ ਅੱਜ ਤੱਕ ਪੰਜਾਬ ਦੇ ਬਹਾਦਰ ਲੋਕ ਦੁਨੀਆ ਤੇ ਜਿਉਂਦੇ ਨੇ ਜਾਂ ਦੁਨੀਆ ਤੇ ਇਹਨਾਂ ਦੀ ਚੜ੍ਹਤ ਆ, ਉਹਦਾ ਮੇਨ ਕਾਰਨ ਇਹ ਆ ਵੀ ਪੰਜਾਬ ਨੇ ਕਦੇ ਕਿਸੇ ਦੀ ਈਨ ਨਹੀਂ ਮੰਨੀ। ਹਰ ਇੱਕ ਲੜਾਈ ਵਧੀਆ ਲੜਾਈ, ਮੰਨ ਲਓ ਵੀ ਹਰ ਇੱਕ ਲੜਾਈ 'ਚ ਵੱਡਾ ਯੋਗਦਾਨ ਪਾਇਆ ਜੋ ਪੰਜਾਬੀਆਂ ਦੇ ਉਲਟ ਹੁੰਦੀ ਆ। ਲੈ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀ ਤਿੰਨ ਤਰੀਕ ਨੂੰ ਉੱਥੇ ਜ਼ਰੂਰ ਪਹੁੰਚਣਾ। ਉਹਦਾ ਕਾਰਨ ਇਹੀ ਆ, ਸੋਨੂੰ ਸਿੱਧਾ ਯਾਰ ਦੇਖ ਤੁਹਾਡੇ ਨਾਲ ਹੋ ਕੀ ਰਹੀ ਆ। ਅੱਜ ਇਹ ਸੋਚਣ ਦੀ ਲੋੜ ਆ ਵੀ ਤੁਹਾਡੇ ਨਾਲ ਹੋ ਕੀ ਰਹੀ ਆ। ਨਾਲੇ ਬੰਦੇ ਤੁਹਾਡੇ ਧੱਕੇ ਨਾਲ ਘਰੇ ਜ਼ਹਿਰ ਭੇਜ ਰਹੇ ਆ, ਕੈਂਸਰ ਵੰਡ ਰਹੇ ਆ, ਤੁਹਾਡੀਆਂ ਕਿਡਨੀਆਂ ਖਤਮ ਕਰ ਰਹੇ ਆ, ਤੁਹਾਡੇ ਗੁਰਦੇ ਖਰਾਬ ਕਰ ਰਹੇ ਆ, ਤੇ ਨਾਲੇ ਬੰਦੇ ਤੁਹਾਨੂੰ ਚੈਲੰਜ ਕਰ ਰਹੇ ਆ। ਚੈਲੰਜ ਕੀ, ਸੌ ਸੌ ਕਰੋੜ ਰੁਪਈਆ ਇਹ ਚੜਾ ਰਹੇ ਆ, ਸਰਕਾਰਾਂ ਨੂੰ ਦੇ ਰਹੇ ਆ, ਹੋਰਾਂ ਨੂੰ ਜਿਹੜੇ ਜਿਹੜੇ ਇਹਨਾਂ ਦੇ ਕੋਈ ਛਾਪੇ ਮਾਰਦੇ ਆ ਉਹ ਅਧਿਕਾਰੀਆਂ ਨੂੰ ਸਾਰਿਆਂ ਨੂੰ ਪੈਸੇ ਦੇ ਕੇ ਖਰੀਦ ਰਹੇ ਆ। ਹੁਣ ਮੈਂ ਤਾਂ ਇੱਕ ਨਵੀਂ ਗੱਲ ਸੁਣੀ ਆ, ਕਹਿੰਦੇ ਵੀ ਜੇ ਇਹਨਾਂ ਦੀ ਫੈਕਟਰੀ ਕੋਲੇ ਜਾ ਕੇ ਕੋਈ ਬੰਦਾ ਵੀਡੀਓ ਬਣਾ ਲੈਂਦਾ ਨਾ, ਉਹ ਚੈਨਲ ਵਾਲਿਆਂ ਨੂੰ ਕਹਿ ਦਿੰਦੇ ਆ ਲੋਕਲ ਨੂੰ ਵੀ ਤੂੰ ਦੱਸ ਓਏ ਲੱਖ ਲੈਣਾ, ਦੋ ਲੱਖ ਲੈਣਾ, ਵੀਡੀਓ ਨਾ ਕਿਤੇ ਪਾਈ, ਡਿਲੀਟ ਕਰ ਦੇ। ਉਹ ਪਾਣੀ ਭਰਾਵੋ ਆਪਾਂ ਨੂੰ ਸਿੱਧਮ ਸਿੱਧਾ ਮਾਰ ਦੇਣਗੇ, ਪੱਲੇ ਆਪਣੇ ਕੱਖ ਨਹੀਂ ਰਹਿਣਾ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅੱਜ ਪੰਜਾਬ ਵੱਡੀ ਲੜਾਈ ਲੜ ਰਿਹਾਗਾ ਤੇ ਲੱਖੇ ਸਿਧਾਣੇ ਬਾਈ ਤੇ ਅਵਤੋਜ ਮਾਨ ਦੀ ਜਿਹੜੀ ਕਾਲ ਦਿੱਤੀ ਆ ਜਾਂ ਹੋਰ ਸਾਰੀ ਟੀਮ ਨੇ ਜਿਹਨੇ ਕਾਲ ਦਿੱਤੀ ਆ, ਪਹੁੰਚੋ, ਕਾਇਮ ਹੋ ਜਾਓ, ਇਕੱਠੇ ਹੋ ਜਾਓ, ਨਹੀਂ ਪੱਲੇ ਕੱਖ ਨਹੀਂ ਰਹਿਣਾ। ਚਾਰੇ ਪਾਸਿਓਂ ਘਿਰ ਚੁੱਕੇ ਆ। ਬੋਲੀ ਦੀ ਲੜਾਈ, ਪਾਣੀ ਦੀ ਲੜਾਈ, ਤੁਸੀਂ ਸੇਫ ਕਿੱਥੇ ਰਹਿ ਗਏ ਯਾਰ? ਨਸ਼ਿਆਂ ਨੇ ਸੋਨੂੰ ਮਾਰਤਾ, ਬਾਹਰਲੇ ਦੇਸ਼ਾਂ ਨੂੰ ਤੁਹਾਡੇ ਨਵੀਂ ਨੌਜਵਾਨੀ ਭੱਜ ਚੁੱਕੀ ਆ, ਨਵੀਂ ਪੀੜ੍ਹੀ ਭੱਜ ਚੁੱਕੀ ਆ।
ਬਾਈ ਜੀ ਆ ਜਾਓ, ਨਿਕਲੋ ਘਰਾਂ 'ਚ, ਲੜਾਈ ਲੜੋ ਜੇ ਬਚਣਾ ਨਹੀਂ। ਘਰ ਘਰ ਕੈਂਸਰ ਆ ਰਿਹਾ, ਤੁਹਾਡੇ ਪੱਲੇ ਕੱਖ ਨਹੀਂ ਆਣਾ। ਹੁਣ ਮੇਰੀ ਗੱਲ ਹੋਰ ਸੁਣ ਲਓ, ਇਹ ਜਦੋਂ ਫੈਕਟਰੀਆਂ ਲਾਉਂਦੇ ਹੀ ਆ ਲਾਉਂਦੇ ਆ ਉਦੋਂ ਸਰਕਾਰ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਆ ਵੀ ਅਸੀਂ ਫਿਲਟਰ ਕਰਕੇ ਪਾਣੀ ਪਾਵਾਂਗੇ, ਤੇ ਇਹ ਫਿਰ ਵਾਅਦਿਆਂ ਤੋਂ ਕਿਉਂ ਮੁੱਕਰ ਜਾਂਦੇ? ਜਿਹੜੇ ਦਿਨ ਫੈਕਟਰੀ ਲੱਗਣੀ ਹੁੰਦੀ ਆ ਉਦੋਂ ਸਪੈਸ਼ਲ ਨਾ ਅਸਟਾਮਾਂ ਤੇ ਕਚਹਿਰੀਆਂ 'ਚ ਲਿਖਿਆ ਜਾਂਦਾ ਵੀ ਭਾਈ ਇੰਨੇ ਕਰੋੜ ਲਾ ਕੇ ਅਸੀਂ ਫਿਲਟਰ ਕਰਕੇ ਪਾਣੀ ਧਰਤੀ 'ਚ ਪਾਵਾਂਗੇ। ਫਿਰ ਬਾਅਦ 'ਚ ਕਿਉਂ ਮੁੱਕਰ ਜਾਂਦੇ ਆ ਯਾਰ? ਤੇ ਸਰਕਾਰਾਂ ਨੂੰ ਚੜਾਵਾ ਚੜਾਉਣ ਲੱਗ ਜਾਂਦੇ ਆ। ਕੰਮ ਹੈਗਾ ਵੱਡਾ ਗਾ, ਵੱਡੇ ਧਨਾੜਾਂ ਨਾਲ ਲੜਾਈ ਆ, ਕਰੋੜਾਂ ਰੁਪਈਆਂ ਦੇ ਮਾਲਕ ਆ ਫੈਕਟਰੀਆਂ ਵਾਲੇ, ਸਰਕਾਰਾਂ ਦੇ ਵੀ ਮੂੰਹ ਬੰਦ ਕਰਨ ਜਾਣਦੇ ਆ, ਤੁਹਾਨੂੰ ਪਤਾ ਪੈਸੇ ਦੇ ਕੇ। ਆਪਾਂ ਨੂੰ ਕਾਇਮ ਹੋ ਕੇ ਲੜਾਈ ਲੜਨੀ ਪਊ, ਇਕੱਠੇ ਹੋ ਜਾਓ, ਚੱਲੋ ਉੱਤੇ ਜੇ ਬਚਣਾ। ਨਾਲੇ ਅਗਲੇ ਘਰ ਘਰ ਧੱਕੇ ਨਾਲ ਤੁਹਾਡੇ ਘਰੇ ਬਿਮਾਰੀ ਭੇਜ ਰਹੇ ਆ, ਨਾਲੇ ਤੁਹਾਨੂੰ ਕਹਿ ਰਹੇ ਆ ਵੀ ਅਸੀਂ ਬੰਦੇ ਲੈ ਕੇ ਆਵਾਂਗੇ ਆਪਦੇ, ਨਾਲੇ ਉਹ ਕਹਿ ਰਹੇ ਆ ਅਸੀਂ ਇੱਕ ਲੱਖ ਬੰਦਾ ਆਪਦਾ ਲੈ ਕੇ ਆਵਾਂਗੇ, ਕਹਿ ਰਹੇ ਆ ਨਾ, ਨਾਲੇ ਬਿਮਾਰੀ ਭੇਜ ਰਹੇ ਆ ਯਾਰ। ਇਹ ਕਿੱਧਰਲੀ ਕੀ, ਇਹ ਦੇਖ ਲਓ ਹੁਣ ਤੁਸੀਂ ਆਪ ਦੇਖ ਲਓ। ਹੁਣ ਤੁਹਾਨੂੰ ਨਵੀਂ ਗੱਲ ਦੱਸਦਾ, ਜੇ ਕਹਿੰਦੇ ਵੀ ਪਾਣੀ ਬਹੁਤ ਚੰਗਾ ਗਾ, ਤਾਂ ਐਂ ਕਰੋ ਬੁੱਢੇ ਨਾਲੇ 'ਚ ਜਿਹੜਾ ਉਹ ਪਾਣੀ ਆ ਜਿੰਨਾ ਉਹ ਗੰਦਾ, ਉਹ ਇਹਨਾਂ ਦੇ ਲੀਡਰਾਂ ਦੇ ਲਾ ਲਓ, ਇਹ ਫੈਕਟਰੀਆਂ ਵਾਲੇ ਦੇ ਜਿਹਨੇ ਪਰਿਵਾਰਕ ਮੈਂਬਰ, ਉਹ ਪਾਣੀ ਪੀ ਲੈਣ, ਇੱਕ ਤੌਂਕੇ ਪੀ ਲੈਣ। ਜੇ ਪਾਣੀ ਬਹੁਤ ਚੰਗਾ, ਮਹੀਨਾ ਤੋਂ ਮਹੀਨਾ ਪਾਣੀ ਪੀ ਲੈਣ ਯਾਰ, ਆਪਦੇ ਪਾਣੀ 'ਚ ਤੌਂਕਾ ਪਾ ਲਿਆ ਕਰਨ ਜੇ ਉਹ ਪਾਣੀ ਚੰਗਾ ਗਾ। ਤੇ ਮੁੜ ਕੇ ਆਪਾਂ ਲੜਾਈ ਨਹੀਂ ਲੜਦੇ। ਜੇ ਤੁਸੀਂ ਕਹਿੰਦੇ ਹੋ ਪਾਣੀ ਚੰਗਾ, ਉਹਦੇ ਪਰਿਵਾਰ ਨੂੰ ਪਿਆ ਕੇ ਦੇਖ ਲਓ, ਲੀਡਰ ਦੇਖ ਲੈਣ ਪਿਆ ਕੇ, ਫੈਕਟਰੀਆਂ ਵਾਲੇ ਪਿਆ ਕੇ ਦੇਖ ਲੈਣ। ਬਾਈ ਜੀ ਲੜਾਈ ਵੱਡੀ ਆ, ਅਣਖਾਂ ਦੀ ਲੜਾਈ ਆ, ਇੱਜ਼ਤ ਦੀ ਲੜਾਈ ਆ। ਮੂਹਰੋਂ ਅਗਲੇ ਨੇ ਚੈਲੰਜ ਵੀ ਕਰਤਾ, ਘਰ ਘਰ ਕੈਂਸਰ, ਗੁਰਦਿਆਂ ਦੀ ਬਿਮਾਰੀ, ਕਿਡਨੀਆਂ ਫੇਲ ਹੋ ਚੁੱਕੀਆਂ, ਬੁਰੀ ਹਾਲਤ ਆ। ਹੁਣ ਤੁਸੀਂ ਅਬੋਹਰ ਇਲਾਕੇ 'ਚ ਜਾ ਕੇ ਦੇਖੋ, ਇੱਧਰ ਫਰੀਦਕੋਟ, ਮੋਗਾ, ਮੁਕਤਸਰ, ਸਾਰੇ ਕਿਤੇ ਆ ਦੱਖਣੀ ਮਾਲਵੇ ਦਾ ਪੂਰੀ ਮੰਨ ਲਓ ਵੀ ਇਹ ਲਪੇਟ 'ਚ ਆ ਚੁੱਕਿਆ ਗਾ। ਤੁਸੀਂ ਐਂ ਦੇਖੋ, ਅਸੀਂ ਅਬੋਹਰ ਇਲਾਕੇ 'ਚ ਗਏ ਸੀ ਕਿਰਾ ਉਧਰ, ਉਮਰ ਤਾਂ ਹੈਗੀ ਆ ਨੌਜਵਾਨਾਂ ਦੀ ਪੱਚੀ ਪੱਚੀ ਸਾਲ, ਪਰ ਕਿੰਨਾ ਕਿੰਨਾ ਉਹਨਾਂ ਦਾ ਦਿਮਾਗ ਕੰਮ ਕਰਦਾ ਪੰਜ ਸੱਤ ਸਾਲਾਂ ਦੇ ਜਵਾਕ ਜਿੰਨਾ। ਮੰਨ ਲਓ ਵੀ ਮੰਦਬੁੱਧੀ ਆ ਯਾਰ, ਜੰਮਦੇ ਜਵਾਕਾਂ ਨੂੰ ਕੈਂਸਰ ਹੋਣ ਲੱਗ ਗਿਆ, ਪੱਲੇ ਕੱਖ ਨਹੀਂ ਰਹਿਣਾ। ਹੋ ਜੋ ਕਾਇਮ, ਏਕਾ ਕਰ ਲੋ, ਟਾਈਮ ਪਿਆ ਹਜੇ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ। ਨਹੀਂ ਫਿਰ ਤੁਹਾਡੇ ਚਾਰੇ ਪਾਸੇ ਹੁਣ ਤਾਂ ਤੁਹਾਡਾ ਬਾਹਰਲੇ ਦੇਸ਼ 'ਚ ਵੀ ਕੰਮ ਸੈੱਟ ਨਹੀਂ ਰਿਹਾ, ਬਾਹਰਲੇ ਦੇਸ਼ 'ਚ ਵੀ ਪੈਣ ਲੱਗ ਗਏ, ਬਾਹਰਲੇ ਦੇਸ਼ 'ਚ ਵੀ ਕੰਮ ਧੰਦਾ ਨਹੀਂ, ਹਰ ਥਾਂ ਤੁਹਾਡੇ ਕੁੱਟ ਪੈਣ ਲੱਗ ਗਈ। ਜੇ ਤਾਂ ਇਕੱਠੇ ਹੋ ਕੇ ਲੜ ਲਓਗੇ ਫਿਰ ਤਾਂ ਠੀਕ ਆ, ਨਹੀਂ ਪੱਲੇ ਕੱਖ ਨਹੀਂ। ਹੁਣ ਇਹ ਦੇਖੋ, ਫੈਕਟਰੀਆਂ ਵਾਲੇ ਕਹਿ ਰਹੇ ਅਸੀਂ ਟੈਕਸ ਦੇ ਰਹੇ ਹਾਂ ਸਰਕਾਰ ਨੂੰ, ਤੁਸੀਂ ਕੀ ਦਿੰਦੇ ਹੋ? ਭਰਾਵੋ ਅਸੇ ਜੇ ਤੁਸੀਂ ਟੈਕਸ ਦੇ ਰਹੇ ਹੋ ਤਾਂ ਫਿਰ ਲੋਕ ਮਾਰਨੇ ਆ ਸਪਰੇਹਾਂ ਪਾ ਪਾ ਵੀ, ਸਪਰੇਅ ਹੀ ਆ ਪਾਣੀ ਨੂੰ, ਮੈਂ ਤਾਂ ਸਪਰੇਅ ਕਹੂੰ ਜਿਹੜਾ ਆ ਰਿਹਾ ਹੈਗਾ। ਇੱਕ ਗੱਲ ਪੰਜਾਬ ਦਾ ਹਰ ਇੱਕ ਵਾਸੀ ਇਹ ਗੱਲ ਆਪਦੇ ਦਿਲ 'ਚ ਬਹਾ ਲੇ ਵੀ ਹਰ ਇੱਕ ਬੰਦਾ ਪਾਣੀ ਪੀ ਰਿਹਾ, ਕਿਹੜਾ ਨਹੀਂ ਪੀ ਰਿਹਾ ਦੱਸੋ? ਕੋਈ ਥੱਲੇ ਥੱਲੇ ਜਿਹੜੇ ਬੋਰ ਕਰਿਆ ਧਰਤੀ ਰਾਹੀਂ ਪੀ ਰਿਹਾ, ਨਹੀਂ ਫਿਰ ਕੱਸੀਆਂ ਨਹਿਰੇ ਸੂਆਂ ਨਹਿਰਾਂ ਰਾਹੀਂ, ਕੱਸੀਆਂ ਰਾਹੀਂ, ਸੂਆਂ ਰਾਹੀਂ ਹੋ ਕੇ ਵਾਟਰ ਬਾਕਸ ਰਾਹੀਂ ਪੀ ਰਹੇ ਹੋ। ਕੋਈ ਬੰਦਾ ਨਹੀਂ ਬਚਿਆ, ਹੁਣ ਹਰ ਇੱਕ ਬੰਦਾ ਪਾਣੀ ਪੀ ਰਿਹਾ।
ਜੇ ਤਾਂ ਭਾਈ ਲੜਾਈ ਲੜ ਲਓਗੇ, ਆ ਜਾਓਗੇ, ਇਕੱਠੇ ਹੋ ਜਾਓਗੇ ਤਾਂ ਫਾਇਦਾ ਕਿਸਾਨੀ ਅੰਦੋਲਨ ਵਾਂਗੂ। ਨਹੀਂ ਇੱਥੇ ਕਿਸੇ ਨੇ ਕੋਈ ਨਹੀਂ ਪੁੱਛਣਾ, ਤੁਹਾਡੇ ਬੱਚੇ ਮਰ ਰਹੇ ਆ, ਤੁਸੀਂ ਆ ਮਰ ਰਹੇ ਹੋ, ਪੱਲੇ ਕੱਖ ਨਹੀਂ ਰਹਿਣਾ। ਵੇਰਕਾ ਮਿਲਕ ਪਲਾਂਟ ਕੋਲੇ ਲੁਧਿਆਣੇ ਇਕੱਠ ਰੱਖਿਆਗਾ, ਆਪਦੇ ਕਾਫਲੇ ਟੋਲੀਆਂ ਬਣਾ ਕੇ ਪਹੁੰਚ ਜਾਓ। ਤੇ ਜੇ ਨਹੀਂ ਭਾਈ ਪਹੁੰਚਣਾ ਫਿਰ ਤੁਹਾਨੂੰ ਪਤਾ ਹੀ ਆ ਹੁੰਦਾ, ਤੁਹਾਡੇ ਚਾਰੇ ਪਾਸੇ ਆਮਲਾ, ਝੋਨਾ ਸੋਡਾ ਨਹੀਂ ਕੋਈ ਚੱਕ ਰਿਹਾ, ਹਜੇ ਵੀ ਪਿਆ ਮੰਡੀਆਂ 'ਚ। ਖੇਤੀ ਸੋਡੀ ਫਲਾਪ ਹੋ ਚੁੱਕੀ, ਨਸ਼ੇ ਦੇ ਤੁਸੀਂ ਲਾਤੇ, ਬਾਹਰ ਤੁਸੀਂ ਵੱਡੇ ਪੱਧਰ ਤੇ ਭੱਜ ਗਏ, ਪੱਲੇ ਤੁਹਾਡੇ ਕੱਖ ਨਹੀਂ, ਪਾਣੀ ਬੋਲੀ ਸੋਡਾ ਇੱਕ ਚੀਜ਼ ਵੀ ਨਹੀਂ ਰਹੀ, ਸੱਭਿਆਚਾਰ ਸੋਡਾ ਮਾਰਿਆ ਜਾ ਰਿਹਾ, ਵਿਰਾਸਤ ਸੋਡੇ ਨਹੀਂ ਪੱਲੇ ਰਹਿ ਗਈ। ਨਾ ਨਵੇਂ ਨੌਜਵਾਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਕਿੱਲੇ ਕਿੱਲੇ 'ਚ ਕਣਕ ਦਾ ਬੀਜ ਕਿੰਨਾ ਪੈਂਦਾ। ਚਾਰੇ ਪਾਸੋਂ ਘਿਰ ਚੁੱਕੇ ਹੋ, ਟੱਕਰ ਵੱਡੀ ਆ, ਅਗਲੇ ਨੇ ਵੀ ਚੈਲੰਜ ਕਰਤਾ। ਜੇ ਤਾਂ ਪਹੁੰਚ ਜਾਓਗੇ, ਇਕੱਠੇ ਹੋ ਕੇ ਆ ਜਾਓਗੇ ਤਾਂ ਵਧੀਆ ਰਹੋਗੇ, ਨਹੀਂ ਭਰਾਵਾ ਫਿਰ ਕੁੱਟ ਤਾਂ ਪਈ ਜਾਂਦੀ ਆ। ਹੁਣ ਇਹ ਮੌਕਾ ਹੈਗਾ ਇਕੱਠੇ ਹੋਣ ਦਾ। ਸਾਰੇ ਪੰਜਾਬ ਨੂੰ ਹੱਥ ਬੰਨ੍ਹ ਕੇ ਅਪੀਲ ਕਰ ਦਾਂਗਾ, ਓਏ ਧੀਆਂ ਪੁੱਤਾਂ ਵਾਲੇ, ਓਏ ਉਹ ਫਸਲਾਂ ਵਾਲੇ, ਓਏ ਨਸਲਾਂ ਵਾਲਿਓ, ਹੱਥ ਬੰਨ੍ਹ ਕੇ ਅਪੀਲ ਕਰਦਾ, ਫਸਲਾਂ ਵਾਲੇ, ਓ ਨਸਲਾਂ ਵਾਲੇ, ਓ ਧੀਆਂ ਪੁੱਤਰਾਂ ਵਾਲੇ, ਉਹ ਪਹੁੰਚ ਜਾਓ ਓਏ, ਆਦਾ ਭਵਿੱਖ ਬਚਾ ਲਓ ਓਏ। ਘਰ ਘਰ ਚ ਕੈਂਸਰ ਆ ਜੂ ਓਏ, ਸਾਰਾ ਖਤਮ ਹੋ ਜੂ ਪੰਜਾਬ ਆ। ਡਾਕਟਰਾਂ ਕੋਲੇ ਜਵਾਕ ਲਈ ਫਿਰਿਆ ਕਰੋਗੇ, ਪਤਾ ਹੀ ਨਹੀਂ ਲੱਗਣਾ, ਡਾਕਟਰ ਜਵਾਬ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗਣਾ ਬਿਮਾਰੀ ਕੀ ਆ। ਯਾਰ ਉਧਰੋਂ ਸ਼ਰਮ ਨਹੀਂ ਮੰਨਦੇ ਫੈਕਟਰੀਆਂ ਵਾਲੇ, ਰੋਹ ਮਾਰਦੇ ਨੇ, ਧੱਕੇ ਨਾਲ ਪਾਣੀ ਗੰਦਾ ਪਿਆ ਰਹੇ ਆ। ਚਾਲੀ ਸਾਲ ਹੋ ਗਏ, ਜਿੱਡੀ ਨਹਿਰ ਹੁੰਦੀ ਆ ਐਡਾ ਪਾਣੀ, ਇੰਨਾ ਪਾਣੀ ਗੰਦਾ ਡਿੱਗ ਰਿਹਾਗਾ। ਤੁਹਾਨੂੰ ਮੈਂ ਇੱਕ ਨਾਲ ਹੋਰ ਗੱਲ ਦੱਸ ਦਾਂਗਾ, ਇਹ ਲੀਡਰਾਂ ਨੂੰ ਤਾਂ ਪੈਸੇ ਦੇ ਕੇ ਚੁੱਪ ਕਰਾਈ ਲੈਂਦੇ ਆ, ਇਹ ਹੁਣ ਲੱਖੇ ਵਰਗਿਆਂ ਨਾਲ ਹੱਥ ਜੁੜੇ ਆ। ਇੱਕ ਤੁਹਾਨੂੰ ਮੈਂ ਨਵੀਂ ਗੱਲ ਹੋਰ ਦੱਸ ਦਾਂਗਾ, ਉੱਥੇ ਇੱਕ ਗੇਟ ਆ ਇੰਨਾ ਮੋਟਾ ਲੋਹੇ ਦਾ, ਉਹ ਤੇ ਅੱਠ ਦਸ ਸਾਲ ਹੋ ਗਏ ਤੌਂਕੇ ਪਾਣੀ ਦੇ ਡਿੱਗ ਰਹੇ ਆ ਉਹਦੇ ਬੁੱਢੇ ਨਾਲੇ ਵਾਲੇ, ਤੇ ਗੇਟ 'ਚ ਮੋਰੀਆਂ ਨਿਕਲ ਗਈਆਂ, ਗੇਟ 'ਚ ਮੋਰੀਆਂ। ਜੇ ਤੁਹਾਡੇ ਸਰੀਰ 'ਚ ਉਹਨਾਂ ਗੰਦਾ ਪਾਣੀ ਪੈ ਗਿਆ ਤਾਂ ਤੁਹਾਡੇ ਸਰੀਰ ਦਾ ਕੀ ਬਣੂ? ਆ ਜਾਓ, ਵਧੀਆ ਰਹੋਗੇ। ਆ ਹਰਪ੍ਰੀਤ ਭੱਠਲ, ਇਹਨਾਂ ਤੋਂ ਗੱਲ ਨਹੀਂ ਚੱਜਦੀ ਹੋਈ, ਇਹ ਦੂਜੇ ਹੁੰਦੇ ਆ ਨਾ, ਕਿਉਂਕਿ ਇਹ ਯਾਰ ਲੱਖੇ ਦੀ ਲੜਾਈ ਆ। ਇਹ ਪਾਣੀ ਧਰਮ ਦੇਖੂਗਾ, ਪਾਣੀ ਜਾਤ ਦੇਖੂਗਾ, ਪਾਣੀ ਕੀ ਦੇਖੂਗਾ? ਪਾਣੀ ਪਾਰਟੀ ਦੇਖੂ ਵੀ ਆ ਆਮ ਆਦਮੀ ਪਾਰਟੀ ਤੇ ਹਮਲਾ ਨਹੀਂ ਕਰਨਾ, ਅਕਾਲੀਆਂ ਵਾਲਾ ਬੰਦੇ ਨੂੰ ਬਿਮਾਰੀ ਨੇ, ਪਾਰਟੀ ਇੱਕ ਪਾਣੀ ਨੇ ਕੀ ਦੇਖਣਾਗਾ? ਸਭ ਦੇ ਨੁਕਸਾਨ ਕਰੂਗਾ। ਇਹਦੇ ਚ ਲੱਖੇ ਵਾਲੀ ਜਾਂ ਕਾਹਦੀ ਕੀ ਲੜਾਈ ਰਹਿ ਗਈ? ਇੱਕ ਆ ਬੋਲ ਰਿਹਾ ਹਰਪ੍ਰੀਤ ਭੱਠਲ, ਕਹਿੰਦਾ ਕਈਆਂ ਦਾ ਮੈਚ ਫਿਕਸ ਨਾ ਕਰ ਲਿਓ, ਪਤਾ ਨਹੀਂ ਕਿਹਨੂੰ ਕਹੀ ਜਾਂਦਾ। ਉਹ ਤੁਹਾਡੀਆਂ ਇਹੀ ਗੱਲਾਂ ਨੇ ਮਾਰੀਆਂ। ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ ਉਹਦੇ ਨਾਲ ਨਾ ਖੜਾ ਕਰੋ, ਲੱਤਾਂ ਖਿੱਚ ਲਿਆ ਕਰੋ, ਬਸ ਇਹੀ ਗੱਲਾਂ ਤੇ ਰਿਹਾ ਕਰੋ। ਜਮੀ ਅਕਲ ਨਹੀਂ ਹੈਗੀ ਯਾਰ, ਕੀ ਕਿੱਥੇ ਕਿੱਥੇ ਮੱਥਾ ਮਾਰੀਏ। ਇਹ ਆ ਜਾਂਦੇ ਆਈਟੀਆਈ ਸੈੱਲ ਵਾਲੇ, ਪੈਸੇ ਦਿੱਤੇ ਹੁੰਦੇ ਆ ਕੇ ਗਲਤ ਬੋਲੀ ਜਾਂਦੇ ਆ। ਲੈ ਮੇਰੀ ਗੱਲ ਸੁਣ ਲਓ ਇੱਕ, ਇਹਨੇ ਪਾਰਟੀ ਨਹੀਂ ਦੇਖਣੀ, ਧਰਮ ਨਹੀਂ ਦੇਖਣਾ, ਜਾਤ ਨਹੀਂ ਦੇਖਣੀ, ਕੁਛ ਵੀ ਨਹੀਂ ਦੇਖਣਾ, ਪਾਣੀ ਨੇ ਤੁਹਾਡਾ ਨਾਸ ਕਰਨਾ। ਪਹੁੰਚ ਜਾਓ ਮੈਦਾਨ 'ਚ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਰਹੋ।